ਲਿਫਾਫਾ।
ਆ ਲਓ, ਵੇਖ ਲਓ।
ਸਹੀ।
ਸੂਟ ਹੀ ਉਹ ਵਿੱਚ ਇਹਦੇ, ਹੋਰ ਦਾ ਕੀ ਆ? ਕੈਂਠਾ ਤੇ ਨਹੀਂ ਬਣਾ ਲਿਆਂਦਾ ਅਸੀਂ।
ਓਦਾਂ ਮੇਰੇ ਕੋਲ ਪੈਸੇ ਹੈ ਨਹੀਂ ਗੇ। ਆ ਵੇਖ ਸੂਟ ਇੱਕ ਨਾ ਤੇ ਅੱਧਾ ਨਾ।
ਨਹੀਂ, ਮੈਂ ਕੱਲ ਹੀ ਲਿਖਾਂ ਦੱਸ? ਮੈਂ ਵੀ ਘਰ ਬਾਹਰ ਵਾਲੀ ਆ, ਮੈਂ ਵੀ ਘਰ ਰਿਸ਼ਤੇਦਾਰ ਦੇ ਜਾਣਾ ਕਿ ਨਹੀਂ ਜਾਣਾ ਹੈਗਾ? ਇਹ ਤਾਂ ਕਹਿੰਦੇ ਕਿ ਜਿੱਦਾਂ ਆਪਾਂ ਕਹੀਏ ਉਦਾਂ ਹੀ ਇਹ ਕਰੇ। ਮੈਂ ਤਾਂ ਹੁਣ ਆਪਣੇ ਰਿਸ਼ਤੇਦਾਰ ਦੇ ਵੀ
ਕੋਈ ਗੱਲ ਨਹੀਂ, ਆ ਕੁੜੀ ਦਾ ਵਿਆਹ ਹੋ ਲਾਂਦੇ ਤੇ ਤੇਰਾ ਵੱਖ ਹੋਣ ਵਾਲਾ ਸੁਪਨਾ ਵੀ ਨਾ ਇਹ ਵੀ ਪੂਰਾ ਹੋ ਜਾਣਾ ਵਾ। ਠੀਕ ਆ, ਉਹਦਾ ਵਿਆਹ ਚਲਾ ਹੋ ਲਾਂਦੇ ਕਿਸੇ ਬੰਨੇ ਫਿਰ। ਤੇ ਇਹ ਸੱਚੀ ਹੈ ਡੈਡੀ ਜੀ, ਮੈਂ ਤੇ ਆਖਿਆ ਵੀ ਝੂਠ ਬੋਲਦੀ ਹੋਣੀ ਆ। ਅੱਗੇ ਵੀ ਤੁਹਾਨੂੰ ਪਤਾ ਹੀ ਆ ਇਹਦਾ ਵੀ ਝੂਠ ਦੀ ਤੇ ਪੰਡ ਵਾ ਇਹ। ਤਾਂ ਤੁਹਾਨੂੰ ਮੈਂ ਕਹਿਣ ਡਿਆ ਸੀ ਵੀ ਇਹਦੇ ਮਗਰ ਲੱਗ ਕੇ ਕਿਤੇ ਐਵੇਂ ਨਾ ਰਿਸ਼ਤਾ ਕਰ ਦਿਓ। ਚੱਲ ਇਹ ਆ ਵੀ ਪੁੱਛ ਗਿੱਛ ਆਏ ਆ ਤੇ।
ਉਹ ਲਵਲੀ, ਜਿੱਥੇ ਤੂੰ ਨਾ ਵੀ ਨਾ ਜਾਏਗਾ ਤੇ ਪੁੱਤ ਕੰਮ ਸਾਰੇ ਹੋ ਜਾਣੇ ਆ। ਇਹ ਨਾ ਆਖੀ ਵੀ ਤੇਰੇ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ।
ਉਹ ਡੈਡੀ ਜੀ, ਕੰਮ ਤੇ ਹੋ ਹੀ ਜਾਣੇ ਆ, ਕੰਮ ਵੀ ਕਿਤੇ ਰੁਕੇ ਆ?
ਲਵਲੀ, ਉਹ ਤਾਂ ਤੇਰੀ ਗੱਲ ਠੀਕ ਆ, ਪਰ ਜਿਹੜਾ ਕੱਲ ਤੂੰ ਕੰਮ ਕੀਤਾ ਨਾ, ਉਹ ਚੰਗਾ ਨਹੀਂ ਕੀਤਾ। ਵੇਖ ਲਾ, ਜਨਾਨੀ ਦੇ ਪਿੱਛੇ ਲੱਗ ਕੇ ਨਾ ਜਿਹੜੇ ਢਿੱਡੋਂ ਜੰਮੇ ਭੈਣ ਭਰਾ ਵਾ ਨਾ, ਉਹਨਾਂ ਨੂੰ ਤੂੰ।